ਕਰੀ ਹੈ
ਹਾਂਜੀ ਸਰ, ਅੱਜ ਜਿਹੜੀ ਕੈਂਡਲ ਮਾਰਚ ਕੱਢੀ ਜਾ ਰਹੀ, ਕਿਉਂ ਕੱਢੀ ਜਾ ਰਹੀ ਹੈ?
ਇਹ ਵੱਲੋਂ ਕੱਢੀ ਜਾ ਰਹੀ ਨੇ ਇਹ ਵੀ ਦੱਸ।
ਇਹ ਅੰਮ੍ਰਿਤਸਰ ਯੂਥ ਟੀਮ ਵੱਲੋਂ ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਜੋ ਕਿ ਸਾਡੇ ਦੇਸ਼ ਦੇ ਵਿੱਚ ਸ਼੍ਰੀਨਗਰ ਬਹੁਤ ਪਹਿਲਗਾਮ ਦੇ ਵਿੱਚ ਬਹੁਤ ਹੀ ਮਾੜੀ ਹਰਕਤ ਹੋਈ ਆ, ਜਿਸ ਦੇ ਵਿੱਚ ਬਹੁਤ ਹੀ ਬੇਗੁਨਾਹ ਲੋਕਾਂ ਨੂੰ ਮਾਰਿਆ ਗਿਆ ਹੈ। ਸੈਲਾਨੀ ਹੀ ਜਿਹੜੇ ਉਹ ਆਪਣੇ ਸੈਰ ਸਪਾਟੇ 'ਤੇ ਆਪਣੀ ਫੈਮਿਲੀ ਨਾਲ, ਪਰਿਵਾਰ ਨਾਲ ਘੁੰਮਣ ਫਿਰਨ ਗਏ ਸੀ, ਉਹਨਾਂ ਨੂੰ ਪੁੱਛ ਪੁੱਛ ਕੇ, ਉਹਨਾਂ ਦੀ ਜਾਤ ਪਾਤ ਬਾਰੇ ਪੁੱਛ ਕੇ, ਉਹਨਾਂ ਨੂੰ ਇੱਥੋਂ ਤੱਕ ਜਲੀਲ ਕਰਕੇ ਕਿ ਨਗਨ ਦੀ ਹਾਲਤ ਵਿੱਚ ਕਰਕੇ ਉਹਨਾਂ ਨੂੰ ਮਾਰਿਆ ਗਿਆ ਆ। ਉਹਨਾਂ ਨੂੰ ਇਹ ਪੁੱਛਿਆ ਗਿਆ ਆ ਵੀ ਤੁਸੀਂ ਹਿੰਦੂ ਦੇ ਕਹਿ ਕੇ ਉਹਦਾ ਕਤਲ ਕੀਤਾ ਗਿਆ ਹੈ, ਅਤੇ ਫਿਰ ਇਹ ਕਿਹਾ ਗਿਆ ਆ ਵੀ ਜੇ ਉਹਨਾਂ ਇੱਕ ਦੀ ਵਾਈਫ ਦੇ ਸਾਹਮਣੇ ਉਸਦੇ ਪਤੀ ਨੂੰ ਮਾਰ ਦਿੱਤਾ ਗਿਆ, ਅਤੇ ਜਦੋਂ ਉਹਦੀ ਪਤਨੀ ਨੇ ਕਿਹਾ ਵੀ ਮੈਨੂੰ ਵੀ ਮਾਰ ਦਿੱਤਾ ਜਾਵੇ, ਅਤੇ ਇਹ ਕਹਿ ਕੇ ਉਹਨੂੰ ਛੱਡ ਦਿੱਤਾ ਗਿਆ ਵੀ ਅਸੀਂ ਤੈਨੂੰ ਨਹੀਂ ਮਾਰਨਾ, ਜਾ ਕੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੱਸ ਦੀ ਵੀ ਅਸੀਂ ਆਹ ਕੰਮ ਕਰ ਚੁੱਕੇ ਹਾਂ। ਹਿੰਦੂਆਂ ਨੂੰ ਚੁਣ ਚੁਣ ਕੇ ਉੱਥੇ ਮਾਰਿਆ ਗਿਆ, ਜੋ ਕਿ ਇੱਕ ਮੰਦਭਾਗੀ ਘਟਨਾ ਆ। ਜਿਹੜਾ ਅੱਤਵਾਦ ਆ ਉਹਦਾ ਕੋਈ ਵੀ ਜਾਤ ਪਾਤ ਧਰਮ ਨਹੀਂ ਹੁੰਦਾ, ਪਰ ਹਰ ਵਾਰ ਦੀ ਤਰ੍ਹਾਂ ਇੱਕ ਜਾਤ ਪਾਤ ਅਤੇ ਧਰਮ ਨੂੰ ਟਾਰਗੇਟ ਰੱਖ ਕੇ ਇਹ ਅੱਤਵਾਦ ਆਉਂਦਾ ਆ ਅਤੇ ਆਪਣਾ ਕੰਮ ਕਰਕੇ ਚੱਲ ਜਾਂਦਾ। ਅਤੇ ਜਿਹੜੀਆਂ ਨਾਪਾਕ ISI ਦੀਆਂ ਏਜੰਸੀਆਂ ਹੁੰਦੀਆਂ ਆ, ਇਹ ਦੇਸ਼ ਦੇ ਵਿੱਚ ਜਿਹੜਾ ਮਾਹੌਲ ਖਰਾਬ ਕਰਨ ਦੇ ਲਈ ਇਹੋ ਜਿਹੀਆਂ ਹਰਕਤਾਂ ਕਰਦੀਆਂ, ਜੋ ਕਿ ਹਿੰਦੁਸਤਾਨ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ। ਇਸ ਦੇ ਲਈ ਹਿੰਦੁਸਤਾਨ ਨੂੰ ਇਕਜੁੱਟ ਹੋਣਾ ਪਏਗਾ ਅਤੇ ਬਾਰਡਰਾਂ 'ਤੇ ਇਹ ਸਾਰੇ ਨੌਜਵਾਨ ਦੀ ਸੁਰੱਖਿਆ ਲਈ, ਦੇਸ਼ ਦੀ ਸੁਰੱਖਿਆ ਲਈ ਇਹਨਾਂ ਨੂੰ ਆਪਣੀ ਸੁਰੱਖਿਆ ਬਲਾਂ ਦਾ ਇਸਤੇਮਾਲ ਕਰਨਾ ਚਾਹੀਦਾ। ਇਹਨਾਂ ਦੀਆਂ ਏਜੰਸੀਆਂ ਫੇਲ ਹੋ ਚੁੱਕੀਆਂ ਆ, ਜੋ ਕਿ ਇਹਨਾਂ ਦੀ ਏਜੰਸੀਆਂ ਨੂੰ ਇੱਕ ਵਾਰੀ ਟਾਰਗੇਟ ਹੋ ਚੁੱਕੇ ਸੀ ਵੀ ਇਹ ਇੱਕ ਹਮਲਾ ਹੋਣ ਵਾਲਾ ਹੈ। ਇਸ ਅੰਮ੍ਰਿਤਸਰ ਦੇ ਵਿੱਚ ਵੀ ਇੰਨੇ ਕੁ ਜ਼ਿਆਦਾ ਜਿਹੜੇ ਕਿ ਤੁਹਾਨੂੰ ਦੱਸ ਨਹੀਂ ਸਕਦੇ ਵੀ ਮੁਸਲਮਾਨ ਆ ਚੁੱਕੇ ਆ, ਜੋ ਕਿ ਜਿਨ੍ਹਾਂ ਦੀ ਕੋਈ ਆਇਡੈਂਟੀਫਿਕੇਸ਼ਨ ਨਹੀਂ ਹੈਗੀ। ਮੁਸਲਮਾਨ ਸਾਰੇ ਇੱਕੋ ਜਿਹੇ ਨਹੀਂ ਆ, ਪਰ ਅੱਤਵਾਦ ਦੇ ਭੇਸ ਦੇ ਵਿੱਚ ਕੋਈ ਆਪਣਾ ਭੇਸ ਗਲਤ ਧਾਰ ਕੇ ਦੇਸ਼ ਦੇ ਮਾਹੌਲ ਨੂੰ ਖਰਾਬ ਕਰਦਾ ਆ, ਦੇਸ਼ ਦੇ ਮਾਹੌਲ ਖਰਾਬ ਕਰਕੇ ਆਪ ਨਿਕਲ ਜਾਂਦਾ। ਇਹੋ ਜਿਹੀਆਂ
ਜੇ ਦੇਖਿਆ ਜਾਏ ਪੰਜਾਬ ਦੇ ਵਿੱਚ ਕਾਫੀ ਬਲਾਸਟ ਹੋ ਰਹੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਇਹ ਇੱਕ ਮੰਦਭਾਗੀ ਘਟਨਾ ਆ, ਜਿਹਦੇ ਵਿੱਚ ਤੁਸੀਂ ਵੇਖਦੇ ਦੇਸ਼ ਦਾ ਅਤੇ ਸਟੇਟਾਂ ਦਾ ਲਾਅ ਐਂਡ ਆਰਡਰ ਇੰਨਾ ਕੁ ਜ਼ਿਆਦਾ ਖਰਾਬ ਹੋ ਚੁੱਕਾ ਆ, ਜਿਸ ਦੇ ਨਾਲ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਚੁੱਕਾ ਆ। ਜਿਵੇਂ ਕਿ ਹੁਣ ਸ਼੍ਰੀਨਗਰ ਦੇ ਵਿੱਚ ਇਹ ਹਮਲਾ ਹੋਇਆ, ਬਹੁਤ ਹੀ ਮਾੜੀ ਖਬਰ ਆ।
ਕਿਉਂਕਿ ਸ਼੍ਰੀ ਅਮਰਨਾਥ ਯਾਤਰਾ 'ਤੇ ਲੋਕਾਂ ਦੇ ਹੁਣ ਕਾਗਜ਼ ਭਰੇ ਜਾ ਰਹੇ ਆ, ਲੋਕਾਂ ਨੇ ਆਪਣੀ ਯਾਤਰਾ 'ਤੇ ਉੱਥੇ ਜਾਣਾ ਸੀ ਔਰ ਹਿੰਦੂਆਂ ਦੇ ਮਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਾ ਦਿੱਤਾ ਗਿਆ ਆ ਕਿ ਉੱਥੇ ਯਾਤਰਾ ਸਫਲ ਨਾ ਹੋ ਪਾਵੇ। ਹਰ ਵਾਰ ਇੱਕ ਨਾਪਾਕ ਜਿਹੜੀਆਂ ਏਜੰਸੀਆਂ ਆ, ISI ਜਿਹੜੀਆਂ ਵਾ, ਇਹ ਇਸ ਤਰ੍ਹਾਂ ਦੇ ਮਾਹੌਲ ਬਣਾ ਕੇ ਇੱਕ ਦੇਸ਼ ਦੇ ਵਿੱਚ ਡਰ ਦਾ ਮਾਹੌਲ ਬਣਾਉਣਾ ਚਾਹੁੰਦਾ ਹੈ।
ਕੀ ਲੱਗਦਾ ਕਿ ਯਾਤਰਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ?
ਬਿਲਕੁਲ ਜੀ ਬਿਲਕੁਲ, ਹਰ ਵਾਰ ਦੀ ਤਰ੍ਹਾਂ ਕਿਸੇ ਨਾ ਕਿਸੇ ਨੂੰ ਧਰਮ ਦੀ ਆੜ ਦੇ ਵਿੱਚ ਟਾਰਗੇਟ ਕੀਤਾ ਜਾਂਦਾ। ਇਸ ਵਾਰ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ।
ਕੀ ਸੁਨੇਹਾ ਦੇਣਾ ਚਾਹੁੰਦੇ?
ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਤੇ ਅਮਿਤ ਸ਼ਾਹ ਜੀ ਨੂੰ ਵੀ ਇਹ ਜਿਹੜਾ ਦੇਸ਼ ਆ ਤੁਹਾਡੇ ਹੱਥਾਂ ਦੇ ਵਿੱਚ ਆ, ਇਹ ਦੇਸ਼ ਦੀ ਰੱਖਿਆ ਕਰਨੀ ਤੁਸੀਂ ਕਰਨੀ ਆ, ਤੁਹਾਡੇ ਸਿਰ 'ਤੇ ਹੀ ਸਾਰਾ ਦੇਸ਼ ਆ ਤੇ ਤੁਸੀਂ ਇਸ ਨੂੰ ਕਿਸ ਤਰ੍ਹਾਂ ਸਾਂਭਣਾ ਆ ਇਹ ਕਰੋ, ਨਹੀਂ ਤੇ ਦੇਸ਼ ਦੇ ਵਿੱਚ ਜਿਹੋ ਜਿਹਾ ਮਾਹੌਲ ਬਣ ਚੁੱਕਾ ਆ, ਲੋਕੀ ਘਰਾਂ 'ਚੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਚੁੱਕਾ ਆ। ਡਰ ਦਾ ਮਾਹੌਲ ਇੰਨਾ ਕੁ ਜ਼ਿਆਦਾ, ਲੋਕੀ ਆਪਣੇ 7 ਵਜੇ ਤੋਂ ਬਾਅਦ ਬੱਚਿਆਂ ਨੂੰ ਫੋਨ ਕਰਨਾ ਚਾਲੂ ਕਰ ਦਿੰਦੇ ਆ ਵੀ ਬੱਚਾ ਘਰ ਆ ਜਾਓ, ਕਿ ਇੰਨਾ ਕੁ ਜ਼ਿਆਦਾ ਡਰ ਦਾ ਮਾਹੌਲ ਬਣ ਚੁੱਕਾ।
ਪਰ ਜੇ ਦੇਖਿਆ ਜਾਵੇ, ਉੱਥੇ ਜੰਗਲ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ, ਜਿਹੜੇ ਅੱਤਵਾਦੀ ਹੈਗੇ ਆ, ਉਹ ਫਿਰ ਉੱਥੇ ਸਰੇਆਮ ਜਿਹੜੇ ਘੁੰਮਦੇ ਫਿਰਦੇ, ਕਿਸ ਤਰ੍ਹਾਂ ਦੇਖਦੇ ਹੋ?
ਉਹ ਜੀ ਲੋਕਲ ਪੁਲਿਸ ਦੇ ਭੇਸ ਦੇ ਵਿੱਚ ਆਏ ਸੀ। ਇਹ ਏਜੰਸੀਆਂ ਨੂੰ ਪਹਿਲਾਂ ਪਤਾ ਸੀ, ਪਰ ਉੱਥੇ ਪਹਿਲਾਂ ਹੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਸੀ, ਜੋ ਕਿ ਇੱਕ ਇਹਨਾਂ ਦੀ ਨਾਕਾਮੀ ਕਹਿ ਸਕਦੇ ਹਾਂ।
ਤਿੰਨ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਸੋਸ਼ਲ ਮੀਡੀਆ ਤੇ, ਕਿਸ ਤਰ੍ਹਾਂ ਦੇਖਦੇ ਹੋ?
ਇਹ ਤਸਵੀਰਾਂ ਤੇ ਸਾਂਝੀਆਂ ਹੋ ਗਈਆਂ। ਅਸੀਂ ਚਾਹੁੰਦੇ ਹਾਂ ਵੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਜੀ ਨੂੰ ਇਸ ਦਾ ਜਵਾਬ ਤੁਸੀਂ ਦੇਣਾ ਆ ਤੇ ਜਵਾਬ ਇਹੋ ਜਿਹਾ ਦਿਓ ਵੀ ਜਿਹੜੇ ਦੇਸ਼ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਇਹਨਾਂ ਸਾਜ਼ਿਸ਼ ਰਚੀ ਸੀ, ਜਿਹੜੇ ਸਾਡੇ 28 ਪਰਿਵਾਰਾਂ 28 ਲੋਕ ਇਹ ਸ਼ਹੀਦ ਹੋ ਚੁੱਕੇ ਆ, ਸ਼ਹੀਦਾਂ ਦਾ ਦਰਜਾ ਹੀ ਦਿੱਤਾ ਜਾਵੇਗਾ, ਕਿਉਂਕਿ ਉਹ ਕੋਈ ਇਹ ਟੈਰਰਿਸਟ ਨਹੀਂ ਸੀ, ਉਹ ਸਿਰਫ ਇੱਕ ਸੈਲਾਨੀ ਸੀ, ਘੁੰਮਣ ਗਏ ਸੀ ਤੇ ਉਹਨਾਂ ਨੂੰ ਬਹੁਤ ਹੀ ਬੇਰਹਿਮੀ ਨਾਲ ਮਾਰ ਦਿੱਤਾ ਗਿਆ ਤੇ ਉਹਨਾਂ ਨੂੰ ਸ਼ਹੀਦਾਂ ਦਾ ਦਰਜਾ ਹੀ ਦਿੱਤਾ।
ਪਰ ਆਏ ਸਾਲ ਹੀ ਹਰ ਵਾਰੀ ਅੱਤਵਾਦ ਹਮਲਾ ਹੁੰਦਾ ਵਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਉਹੀ ਤੇ ਕਹਿ ਰਿਹਾ ਜੀ, ਇਹ ਸਰਕਾਰਾਂ ਦੀਆਂ ਨਾਕਾਮੀਆਂ ਹੈ ਜੀ, ਏਜੰਸੀਆਂ ਦੀਆਂ ਨਾਕਾਮੀਆਂ ਆ। ਇਸ ਨੂੰ ਜੇ ਸਹੀ ਤਰੀਕੇ ਦੇ ਨਾਲ ਨਾ ਫੜਿਆ ਗਿਆ ਤੇ ਜਿਹੜਾ ਦੇਸ਼ ਦੇ ਮਾਹੌਲ ਖਰਾਬ ਹੋਣ ਦੇ ਆਸਾਰ ਬਹੁਤ ਜ਼ਿਆਦਾ।
ਠੀਕ ਹੈ।
ਧੰਨਵਾਦ।
ਕੱਢਿਆ ਗਿਆ ਕਿਸ ਵਾਸਤੇ?
ਜਿਹੜਾ ਅੱਜ ਕੈਂਡਲ ਮਾਰਚ ਕੱਢਿਆ ਗਿਆ ਪੁਲਵਾਮਾ ਵਿੱਚ, ਜਿਹੜਾ ਹੋਇਆ ਵਾ ਕਿ ਜਿਹੜੇ ਸੈਲਾਨੀ ਗਏ ਸੀ, 28 ਸੈਲਾਨੀਆਂ ਨੂੰ ਅੱਤਵਾਦੀਆਂ ਨੇ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਉਹਨੂੰ ਇਸ ਕਰਕੇ ਮਾਰ ਦਿੱਤਾ ਕਿ ਉਹਨਾਂ ਨੂੰ ਨਾਮ ਪੁੱਛਿਆ ਗਿਆ ਤੇ ਧਰਮ ਪੁੱਛਿਆ ਗਿਆ, ਤੇ ਧਰਮ ਦੇ ਨਾਂ ਤੇ ਇਹਨਾਂ ਦਾ ਟਾਰਗੇਟ ਕਰਕੇ ਇਹਨਾਂ ਨੇ ਜਿਹੜੇ ਸਾਡੇ ਮਾਰੇ ਸੈਲਾਨੀਆਂ ਦੀ, ਇਹ ਬਹੁਤ ਹੀ ਦੁਖਦਾਈ ਘਟਨਾ ਆ। ਇਹਦੀ ਮੈਂ ਕੜੇ ਸ਼ਬਦਾਂ 'ਚ ਨਿੰਦਿਆ ਕਰਦਾ ਤੇ ਮੈਂ ਭਾਰਤ ਸਰਕਾਰ ਅੱਗੇ ਮੰਗ ਕਰਦਾ ਕਿ ਇਹਦਾ ਬਦਲਾ ਲਿੱਤਾ ਜਾਵੇ ਤੇ ਇਹਨਾਂ ਜਿਹੜੇ ਨਜਾਇਜ਼ ਮਰੇ ਆ, ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਵੀ ਇਹ ਦੋਸ਼ੀ ਆ, ਇਹਨਾਂ ਨੂੰ ਬਖਸ਼ਿਆ ਨਾ ਜਾਵੇ ਕਿਸੇ ਨੂੰ, ਚਾਹੇ ਕੋਈ ਵੀ ਆ, ਕਿਸੇ ਵੀ ਕਿਸਮ ਦੇ ਆ। ਇਹਨਾਂ ਦਾ ਬਦਲਾ ਲੈਣਾ ਚਾਹੀਦਾ ਤੇ ਜ਼ਰੂਰ ਮੈਂ ਅਮਿਤ ਸ਼ਾਹ ਜੀ ਨੂੰ ਤੇ ਪ੍ਰਧਾਨ ਮੰਤਰੀ ਜੀ ਮੋਦੀ ਜੀ ਨੂੰ ਕਹੂੰਗਾ ਕਿ ਇਹਨਾਂ ਦੇ ਜਿਹੜਾ ਇਹ ਬਦਲਾ ਲੈਣਾ ਜ਼ਰੂਰ ਚਾਹੀਦਾ।
ਠੀਕ।
ਸਹੀ।